ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਕੋਠੇ ਜਾਨੀਸਰ, ਸਰਾਵਾਂ ਤੋਂ ਢਿੱਲਵਾਂ ਵਾਲੀ ਸੜਕ ਦੇ ਉੱਤੇ ਇਹ ਕੋਠੇ ਆਉਂਦੇ ਆ। ਕੋਟਕਪੂਰੇ ਦੇ ਵੀ ਨੇੜੇ ਆ ਦੋਸਤੋ, ਜੈਤੋ ਵੀ ਬਹੁਤਾ ਦੂਰ ਨਹੀਂ, ਜ਼ਿਲ੍ਹਾ ਫਰੀਦਕੋਟ ਇਹਨਾਂ ਨੂੰ ਪੈਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਹੀ ਇਹ ਤੀਜੀ ਵੀਡੀਓ ਹੈ, ਕਿਉਂਕਿ ਵਪਾਰ ਦਾ ਬਾਈ ਦਾ ਕੰਮ ਆ ਤੇ ਇੱਥੇ ਰੂਟੀਨ 'ਚ ਪਸ਼ੂ ਇਸ ਟਾਈਮ ਵਿਕਰੀ ਵਾਲੇ ਆ ਰਹੇ ਆ। ਅੱਜ ਦੀ ਵੀਡੀਓ 'ਚ ਨਗ ਦੋ ਦਿਖਾਊਂਗਾ ਦੋਸਤੋ, ਜਿਹਦੇ 'ਚ ਇੱਕ ਇਹ ਗੱਭਣ ਝੋਟੀ ਸੋਹਣੇ ਢਾਂਚੇ ਦੀ ਹੈ। ਬਾਕੀ ਜਦੋਂ ਤੁਰੂਗੀ ਉਦੋਂ ਤੁਹਾਨੂੰ ਥਣ ਹਵਾਨਾ ਦਿਸ ਜੂ, ਹਾਲਾਂਕਿ ਹੁਣ ਵੀ ਅੰਦਾਜ਼ਾ ਹੁੰਦਾ ਹੋਣਾ ਇੱਥੋਂ ਤੁਹਾਨੂੰ ਇਹਦਾ ਥਣ ਹਵਾਨਾ ਦੇਖ ਕੇ। ਇਹ ਤੋਂ ਬਿਨਾਂ ਇੱਕ ਵੈੜ ਗਾਂ ਜਿਹੜੀ ਇਹ ਵੀ ਗੱਭਣ ਹੈ। ਸੋ ਆਪਾਂ ਦੋ ਪਸ਼ੂ ਦਿਖਾਉਣੇ ਆ ਵੀਡੀਓ 'ਚ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਸ਼ੁਰੂਆਤ 'ਚ ਹੀ ਇੱਕ ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਜ਼ਰੂਰ ਖੇਚਲ ਕਰਿਆ ਕਰੋ, ਆ ਕੇ ਦੇਖੋ, ਆਪਦੀ ਸਮਝ ਨਾਲ ਪਸ਼ੂ ਜਿਹੜਾ ਉਹ ਖਰੀਦੋ। ਨੰਬਰ ਸਕਰੀਨ ਉੱਤੇ ਸਿੱਧਾ ਮਾਲਕ ਦਾ ਚੱਲਦਾ ਹੁੰਦਾ। ਆਓ ਇਸੇ ਗਾਂ ਤੋਂ ਸ਼ੁਰੂਆਤ ਕਰ ਲਈ। ਜਗਤਾਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਗਤਾਰ ਬਾਈ, ਅੱਜ ਆਪਾਂ ਦੋ ਨਗ ਦਿਖਾਵਾਂਗੇ।
ਹਾਂਜੀ ਬਾਈ ਜੀ।
ਗਾਂ ਕਿੰਨੇ ਕੁ ਦਿਨ ਲੈ ਜੂ ਬਾਈ ਸੂਣ 'ਚ?
ਇਹ ਬਾਈ ਤਿੰਨ ਤਰੀਕ ਨੂੰ ਦਿਨ ਪੂਰੇ ਆ ਜੀ ਹਜੇ ਇਹਦੇ।
ਤਿੰਨ ਤਰੀਕ ਨੂੰ ਦਿਨ ਪੂਰੇ ਹੋਣਗੇ।
ਹਾਂ, ਤੇਰਾਂ ਦਿਨ ਪਏ ਆ ਜੀ, ਚੌਦਾਂ ਜੀ।
ਠੀਕ ਹੈ। ਅੱਛਾ, ਕੀ ਰੇਟ ਰਹਿਣਾ ਇਹਦਾ ਬਾਈ?
ਇਹਦਾ ਰੇਟ ਬਾਈ ਇੱਕ ਲੱਖ ਵੀਹ ਹਜ਼ਾਰ ਰੁਪਇਆ ਰਹਿਣਾ ਜੀ।
ਖੋਲੀ ਇਹਨੂੰ। ਸੋ ਦੋਸਤੋ ਰੇਟ ਇੱਕ ਲੱਖ ਵੀਹ ਹਜ਼ਾਰ, ਦਿਨ ਤੇਰਾਂ ਪਏ ਆ ਹਜੇ। ਤਿੰਨ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਤੇ ਵੀਹ ਅਪ੍ਰੈਲ ਨੂੰ ਇਹ ਵੀਡੀਓ ਜਿਹੜੀ ਆਪਾਂ ਬਣਾ ਰਹੇ ਹਾਂ। ਇੱਕ ਲੱਖ ਤੇ ਵੀਹ ਹਜ਼ਾਰ ਇਹਦਾ ਰੇਟ ਹੈ। ਬਾਕੀ ਢਾਂਚਾ ਤੁਹਾਡੇ ਸਾਹਮਣੇ ਹੈ। ਤੇਰਾਂ ਦਿਨਾਂ ਦੀ ਕੱਚੀ ਦਾ ਹਵਾਨਾ ਜਿਹੜਾ ਹੁਣ ਤੁਸੀਂ ਵੀਡੀਓ 'ਚ ਦੇਖ ਲਓਗੇ। ਇੰਟਰਲੋਕ ਲੱਗੀ ਵੀ ਹੈ ਦੋਸਤੋ, ਉਹਦੇ ਕਰਕੇ ਥੋੜ੍ਹਾ ਜਿਹਾ ਪਸ਼ੂ ਸਲਿੱਪ ਕਰਦਾ। ਇਹ ਇਹਦਾ ਹੁਣ ਦਾ ਰੁੱਖ ਹੈ। ਇਸ ਸਾਈਡ ਤੋਂ ਵੀ ਤੁਸੀਂ ਇਹਦਾ ਥਣ ਹਵਾਨਾ ਦੇਖ ਸਕਦੇ ਹੋ। ਬਾਕੀ ਪਾਸ ਆ ਕੇ ਤੁਸੀਂ ਕਰੋਗੇ। ਹੁਣ ਇਦਾਂ ਦਾ ਰੁੱਖ ਦਿਸਦਾ। ਜਗਤਾਰ ਬਾਈ, ਇਹਦੇ ਭਲੂਣ ਭਲਾਣ ਉਤਰੀ ਵੀ ਹੈ ਜਾਂ ਇੱਕ ਪਾਸੇ ਥੋੜ੍ਹਾ ਜਿਹਾ?
ਇਹ ਨਹੀਂ ਬਾਈ, ਇਹਦੇ ਭਲੂਣ ਹੀ ਆ ਆਵੇ ਕੋਈ ਦੇ ਦੇ, ਇਹ ਇੱਕ ਪਾਸੇ ਬਹਿੰਦੀ ਹੈ ਜ਼ਿਆਦਾ, ਇੱਕ ਪਾਸੇ ਜ਼ਿਆਦਾ ਬਹਿੰਦੀ ਹੈ, ਪੱਧਰ ਕਰ ਲੈਂਦੀ ਹੈ, ਜਦੋਂ ਦੂਜੇ ਪਾਸੇ ਬਹਿੰਦੀ ਇੱਕੋ ਹੀ ਰਹਿੰਦੀ ਹੈ।
ਹੂੰ ਅੱਛਾ, ਬਹਿੰਦੀ ਇੱਕ ਪਾਸੇ। ਠੀਕ ਹੈ, ਬਾਕੀ ਆਪਾਂ ਪਾਸ ਕਰਕੇ ਲਏ ਆਪਾਂ।
ਇਹਦੀ ਆਪਣੀ ਗਾਰੰਟੀ ਹੈ। ਹਾਂ ਹਾਂ, ਪਾਸ ਕਰਕੇ ਲੈ, ਗਾਰੰਟੀ ਆਪਣੀ ਹਰੇਕ ਚੀਜ਼ ਦੀ।
ਠੀਕ, ਓਕੇ। ਸੋ ਦੋਸਤੋ ਵੈਸੇ ਬਾਈ ਪਾਸ ਕਰਕੇ ਲੈ, ਭਲੂਣ ਆ ਬਾਈ ਕਹਿੰਦਾ ਜਦੋਂ ਇੱਕ ਪਾਸੇ ਬੈਠਦੀ ਉਦੋਂ ਦੂਜੇ ਪਾਸੇ ਚਲੀ ਜਾਂਦੀ ਹੈ, ਜਦੋਂ ਦੂਜੇ ਪਾਸੇ ਬੈਠੂਗੀ ਉਦੋਂ ਦੂਜੀ ਸਾਈਡ ਨੂੰ ਚਲੀ ਜਾਊ। ਹਜੇ ਤਿੰਨ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਤੇ ਵੀਹ ਤਰੀਕ ਨੂੰ ਤੁਸੀਂ ਵੀਡੀਓ ਦੇਖ ਰਹੇ ਹੋ। ਇੱਕ ਹੋਰ ਮੱਝ ਬਾਈ ਕੋਲ ਵਿਕਰੀ ਵਾਲੀ। ਜਗਤਾਰ ਬਾਈ, ਇਹ ਕਿੰਨਵਾਂ ਸੂਆ?
ਇਹ ਬਾਈ ਦੂਜੇ ਸੂਏ ਸੂਣਾ।
ਠੀਕ ਹੈ,
ਠੀਕ ਹੈ ਜੀ। ਪਹਿਲੇ ਸੂਏ ਨੇ ਸੋਲਾਂ ਲੀਟਰ ਦੁੱਧ ਦਿੱਤਾ ਜੀ।
ਠੀਕ ਹੈ।
ਠੀਕ ਹੈ ਜੀ, ਬਹੁਤ ਚੰਗੀ ਹੈ ਇਹ, ਇਹਨਾਂ ਦਾ ਰਿਕਾਰਡ ਚੰਗਾ ਜੀ। ਇਹਨੇ ਕੱਟੀ ਵੀ ਬਹੁਤ ਚੰਗੀ ਦਿੱਤੀ ਸੀਗੀ, ਉਹ ਉਹਨਾਂ ਨੇ ਆਪਦੇ ਰਿਸ਼ਤੇਦਾਰਾਂ ਨੂੰ ਭੇਜਤੀ, ਅਸੀਂ ਤਾਂ ਕਿਹਾ ਸੀ ਸਾਨੂੰ ਹੀ ਦੇ ਦਿਓ, ਪਰ ਉਹਨਾਂ ਨੇ ਨਹੀਂ ਦਿੱਤੀ ਸਾਨੂੰ।
ਹੂੰ ਅੱਛਾ ਅੱਛਾ, ਇਹ ਇੱਕ ਦੋ ਨਗ ਸੀ ਇੱਕੋ ਘਰੇ?
ਹਾਂਜੀ, ਦੋ ਨਾਗੀ ਸੀ ਜੀ।
ਠੀਕ ਹੈ।
ਉਹਨਾਂ ਦੇ ਮੁੰਡੇ ਨੂੰ ਨੌਕਰੀ ਮਿਲ ਗਈ, ਨੌਕਰੀ ਮਿਲੇ ਕਰਕੇ ਉਹਨਾਂ ਨੇ ਵਿਕਾਊ ਕੀਤੀ ਸੀ ਜੀ।
ਹੂੰ ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ ਬਾਈ ਜੀ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਰੇਟ ਰਹੂਗਾ।
ਕਿੰਨਾ ਚਿਰ ਲੈਂਦੀ ਹੈ ਸੂਣ ਚ?
ਹਜੇ ਬਾਈ ਇਹਦੇ ਪੰਜ ਦਿਨ ਪਏ ਆ ਜੀ ਪੂਰੇ ਆਪਦੇ ਜੀ।
ਪੰਜ ਦਿਨ। ਖੋਲੀ। ਸੋ ਦੋਸਤੋ ਇੱਕ ਲੱਖ ਤੇ ਅੱਸੀ ਹਜ਼ਾਰ ਰੇਟ ਹੈ।
ਰੇਟ ਹਮੇਸ਼ਾ ਮਾਲਕ ਦੀ ਆਪਦੀ ਮਰਜ਼ੀ ਦੇ ਹੁੰਦੇ ਆ। ਆਪਣਾ ਕੰਮ ਆ ਵੀਡੀਓ 'ਚ ਤੁਹਾਨੂੰ ਪਸ਼ੂ ਦਿਖਾਉਣ ਦਾ। ਢਾਂਚਾ ਖੁੱਲ੍ਹਾ ਡੁੱਲ੍ਹਾ, ਹਵਾਨਾ ਜਿਹੜਾ ਉਹ ਹੁਣ ਦਾ ਰੁੱਖ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਦਿਨ ਹਜੇ ਪੰਜ ਪਏ ਆ ਇਹਦੇ ਸੂਣ ਦੇ ਵਿੱਚ, ਸੋ ਪੰਜ ਦਿਨਾਂ ਨੂੰ ਇਹਦੇ ਦਿਨ ਪੂਰੇ ਹੋਣਗੇ। ਕਈ ਵਾਰਾਂ ਪਸ਼ੂ ਉੱਤੇ ਵੀ ਲੈ ਜਾਂਦਾ ਦਿਨ ਤੇ ਕਈ ਵਾਰਾਂ ਓਪਰਾ ਘਰ ਮੰਨ ਕੇ ਪਹਿਲਾਂ ਵੀ ਸੂ ਸਕਦਾ ਹੁੰਦਾ। ਜਗਤਾਰ ਭਾਈ, ਇਹਦਾ ਇੱਕ ਗੇੜਾ ਹੋਰ ਕਢਾਵਾਂਗੇ। ਸੋ ਰੇਟ ਇੱਕ ਲੱਖ ਤੇ ਅੱਸੀ ਹਜ਼ਾਰ ਹੈ। ਵੀਡੀਓ 'ਚ ਰੇਟ ਤੁਹਾਨੂੰ ਦੱਸਤਾ ਦੋਸਤੋ, ਬਾਕੀ ਤੁਸੀਂ ਆ ਕੇ ਦੇਖਿਓ। ਇਦਾਂ ਦਾ ਰੁੱਖ ਇਹਦੇ ਹਵਾਨੇ ਦਾ ਹੁਣ ਦਿਸਦਾ। ਲਿਆ ਬਈ ਜਗਤਾਰ ਮੋੜ। ਸੋ ਇਹ ਦੋ ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਆ, ਜਿਹਦੇ 'ਚ ਇੱਕ ਇਹ ਮੱਝ ਤੇ ਇੱਕ ਗਾਂ ਤੁਹਾਨੂੰ ਪਹਿਲਾਂ ਜਿਹੜੀ ਉਹ ਮੈਂ ਦਿਖਾਤੀ ਹੈ। ਸੋ ਬਾਕੀ ਤੁਸੀਂ ਆ ਕੇ ਪਾਸ ਕਰੋਗੇ, ਜਿਹੜਾ ਵੀ ਪਸ਼ੂ ਖਰੀਦਣਾ ਚਾਹੁੰਦੇ ਹੋ ਉਹਦੀ ਤਸੱਲੀ ਜਿਹੜੀ ਉਹ ਤੁਸੀਂ ਕਰਨੀ ਹੈ। ਇੱਥੋਂ ਤੁਸੀਂ ਇਹਦਾ ਹਵਾਨਾ ਮੱਝ ਦਾ ਹੁਣ ਦੇਖ ਲਓ। ਹਜੇ ਪੰਜ ਦਿਨ ਪਏ ਆ, ਦਿਨ ਹਜੇ ਲਊਗੀ ਸੂਣ ਦੇ ਵਿੱਚ। ਢਾਂਚਾ ਖੁੱਲ੍ਹਾ ਡੁੱਲ੍ਹਾ ਦੱਸੋ, ਬਾਕੀ ਜੋ ਚੀਜ਼ ਹੈ ਕਲੀਅਰ ਵੀਡੀਓ ਦੇ ਵਿੱਚ ਦਿਸਦੀ ਹੈ। ਇਹ ਤੋਂ ਬਿਨਾਂ ਇੱਕ ਇਹ ਗਾਂ, ਦੋ ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੀ ਸੀ। ਬਹੁਤ ਮਿਹਰਬਾਨੀ ਦੋਸਤੋ ਵੀਡੀਓ ਦੇਖਣ ਵਾਸਤੇ।